ਵਿਧਾਨ ਸਭਾ ਹਲਕਾ ਤਰਨਤਾਰਨ ਵਿੱਚ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਉਸ ਦੌਰਾਨ ਜਿਹੜੀ ਕਿ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਪ੍ਰਕਿਰਿਆ ਬੀਤੀ ਤਿੰਨ ਤੇਰਾਂ ਅਕਤੂਬਰ ਤੋਂ ਸ਼ੁਰੂ ਹੋ ਚੁੱਕੀ ਹੈ ਔਰ ਇਸ ਦੌਰਾਨ ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਵੱਲੋਂ ਬੀਤੇ ਦੋ ਦਿਨ ਪਹਿਲਾਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਚੁੱਕੇ ਹਨ। ਉਸ ਤੋਂ ਤੋਂ ਉਪਰੰਤ ਅੱਜ ਸ਼ੁੱਕਰਵਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਹਰਮੀਤ ਸਿੰਘ ਸੰਧੂ ਆ, ਉਹਨਾਂ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਪ੍ਰਕਿਰਿਆ ਜਿਹੜੀ ਕਿ ਸ਼ੁਰੂ ਕੀਤੀ ਜਾ ਰਹੀ ਹੈ। ਤੇ ਤੁਸੀਂ ਵੇਖ ਸਕਦੇ ਜੇ ਤਰਨਤਾਰਨ ਦਾ ਮਾਹੌਲ ਹੈ, ਤਰਨਤਾਰਨ ਸ਼ਹਿਰ ਦਾ ਇਹ ਬੋੜੀ ਚੌਂਕ ਹੈ, ਜਿੱਥੇ ਕਿ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਕ ਜਿਹੜੇ ਆ, ਵਰਕਰ ਨੇ ਔਰ ਜਿਹੜੇ ਸ਼ਹਿਰ ਵਾਸੀ ਆ, ਉੱਥੇ ਮੌਜੂਦ ਹਨ ਔਰ ਉਹਨਾਂ ਵੱਲੋਂ ਜਿਹੜਾ ਕਿ ਜਿਹੜੀ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ। ਔਰ ਹਰਮੀਤ ਸਿੰਘ ਸੰਧੂ ਦੇ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਦੀ ਕਾਰਵਾਈ ਜਿਹੜੀ ਹੈ, ਉਸ ਨੂੰ ਅਮਲੀ ਜਾਮਾ ਪਹਿਨਾਉਣ ਲਈ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਉਹ ਖੁਦ ਇੱਥੇ ਪਹੁੰਚਣ ਵਾਲੇ ਹਨ ਔਰ ਜਿਨ੍ਹਾਂ ਨੂੰ ਜਿਨ੍ਹਾਂ ਦੀ ਆਮਦ ਨੂੰ ਲੈ ਕੇ ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹਨ, ਉੱਥੇ ਹੀ ਜਿਹੜੇ ਕਿ ਵੱਖ-ਵੱਖ ਜਿਹੜੀਆਂ ਸਿਵਲ ਵਰਦੀ ਵਿੱਚ ਜਿਹੜੇ ਜਿਹੜੇ ਮੁਲਾਜ਼ਮ ਹਨ, ਪੁਲਿਸ ਮੁਲਾਜ਼ਮ, ਉਹ ਤਾਇਨਾਤ ਕੀਤੇ ਗਏ ਹਨ ਔਰ ਸੁਰੱਖਿਆ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਚੂਕ ਨਾ ਆਵੇ, ਉਸ ਨੂੰ ਲੈ ਕੇ ਸਖਤ ਪ੍ਰਬੰਧ ਕੀਤੇ ਗਏ ਹਨ। ਔਰ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਿੱਥੇ ਕਿ ਉਹਨਾਂ ਦੇ ਆਉਣ ਨੂੰ ਲੈ ਕੇ ਜਿੱਥੇ ਕਿ ਵੱਡੇ ਵੱਡੇ ਸਵਾਗਤੀ ਗੇਟ ਬਣਾਏ ਗਏ ਹਨ, ਉਸ ਦੇ ਨਾਲ ਹੀ ਜਿਹੜੀਆਂ ਕਿ ਝੰਡੇ ਲਗਾਏ ਗਏ ਹਨ ਔਰ ਆਮ ਆਦਮੀ ਪਾਰਟੀ ਦੇ ਨਾਲ ਸਾਰਾ ਸ਼ਹਿਰ ਜਿਹੜਾ ਰੰਗਿਆ ਹੋਇਆ ਨਜ਼ਰ ਆ ਰਿਹਾ ਹੈ ਔਰ ਵੱਡੀ ਗਿਣਤੀ ਵਿੱਚ ਜਿਹੜੇ ਵਰਕਰ ਹਨ ਉਹ ਇੱਥੇ ਮੌਜੂਦ ਹਨ ਔਰ ਉਹਨਾਂ ਵੱਲੋਂ ਆ ਕੇ ਭਗਵੰਤ ਸਿੰਘ ਮਾਨ ਦੇ ਜਿਹੜਾ ਉਹਨਾਂ ਨੂੰ ਸਵਾਗਤ ਲਈ ਤਿਆਰੀਆਂ ਕੀਤੀਆਂ ਗਈਆਂ ਹਨ। ਔਰ ਉਮੀਦਵਾਰ ਜਿਹੜੇ ਨਾਲ ਹਰਮੀਤ ਸਿੰਘ ਸੰਧੂ ਆ, ਉਹਨਾਂ ਦੇ ਨਾਲ ਉਹ ਪੈਦਲ ਬੋੜੀ ਚੌਂਕ ਤੋਂ ਇਸੇ ਜਗ੍ਹਾ ਤੋਂ ਪੈਦਲ ਚੱਲ ਕੇ ਰਿਟਰਨਿੰਗ ਅਧਿਕਾਰੀ ਐਸਡੀਐਮ ਜਿਹੜੇ ਹੈਗੇ ਨੇ ਤਰਨਤਾਰਨ ਦੇ, ਉਹਨਾਂ ਦੇ ਦਫ਼ਤਰ ਜਾਣਗੇ ਔਰ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਜਿਹੜੀ ਕਾਰਵਾਈ ਹੈ, ਉਹਨੂੰ ਚੋਣ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ ਉਸੇ ਅਨੁਸਾਰ ਹੀ ਪੂਰੀਆਂ ਕਰਨਗੇ। ਔਰ ਇਸ ਦੌਰਾਨ ਜਿਹੜਾ ਰੋਡ ਸ਼ੋਅ ਹੈ, ਸ਼ਕਤੀ ਪ੍ਰਦਰਸ਼ਨ ਕੀਤਾ ਜਾਵੇਗਾ, ਉਸ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ ਔਰ ਲੋਕ ਜਿਹੜੇ ਆ ਬੜੀ ਬੇਸਬਰੀ ਨਾਲ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਨ। ਲੇਕਿਨ ਸ਼ਹਿਰ ਵਿੱਚ ਦੇ ਹੀ ਮਾਹੌਲ ਦੀ ਗੱਲ ਕਰੀਏ ਤਾਂ ਸ਼ਹਿਰ ਵਿੱਚ ਜਿਹੜੀ ਮੇਨ ਰੋਡ ਹੈ, ਇੱਥੇ ਕਾਫੀ ਜ਼ਿਆਦਾ ਜਾਮ ਵੀ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਵੱਖ-ਵੱਖ ਹੋਰ ਵੀ ਜਿਹੜੇ ਕਿ ਅੱਜ ਅੱਜ ਦੇ ਦਿਨ ਹੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿਹੜੇ ਆ ਹਰਜੀਤ ਸਿੰਘ ਸੰਧੂ ਆ, ਉਹਨਾਂ ਵੱਲੋਂ ਵੀ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾ ਦਿੱਤੇ ਗਏ ਹਨ। ਔਰ ਜਿੱਥੇ ਕਿ ਹਲਕੇ ਦੇ ਪੂਰੇ ਜ਼ਿਲ੍ਹੇ ਭਰ ਤੋਂ ਕੀ ਇਲਾਵਾ ਜਿਹੜੇ ਪੰਜਾਬ ਤੋਂ ਜਿਹੜੇ ਕੀ ਆ ਆਮ ਆਦਮੀ ਪਾਰਟੀ ਦੇ ਜਿਹੜੇ ਕੈਬਨਿਟ ਮੰਤਰੀ ਹੋਣਗੇ, ਵਿਧਾਇਕ ਹੋਣਗੇ ਔਰ ਉਹਨਾਂ ਦੇ ਮੇਨ ਅਹੁਦੇਦਾਰ ਆ ਜਿਵੇਂ ਕਿ ਅਮਨ ਅਰੋੜਾ ਹੋਣਗੇ, ਲਾਲਜੀਤ ਭੁੱਲਰ, ਹਰਭਜਨ ਸਿੰਘ ਈਟੀਓ ਤੋਂ ਇਲਾਵਾ ਹੋਰ ਵੱਡੀ ਗਿਣਤੀ ਵਿੱਚ ਜਿਹੜੇ ਜਿਹੜੇ ਕੈਬਨਿਟ ਮੰਤਰੀ ਆ, ਉਹਨਾਂ ਤੋਂ ਇਲਾਵਾ ਹੋਰ ਵੀ ਆਲਾ ਅਧਿਕਾਰੀ ਤੋਂ ਇਲਾਵਾ ਜਿਹੜੇ ਕਿ ਅਹੁਦੇਦਾਰ ਆ, ਉਹ ਆਮ ਆਦਮੀ ਪਾਰਟੀ ਦੇ ਭਗਵੰਤ ਸਿੰਘ ਮਾਨ ਦੀ ਜਿਹੜਾ ਕਿ ਸਵਾਗਤ ਕਰਨਗੇ। ਉਹਨਾਂ ਦੇ ਨਾਲ ਪੈਦਲ ਇੱਥੋਂ ਮਾਰਚ ਕਰਕੇ ਰਿਟਰਨਿੰਗ ਅਫਸਰ ਕੋਲ ਜਾਣਗੇ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ। ਕੌਂਸਲਰ ਸਾਹਿਬ, ਅੱਜ ਮੁੱਖ ਮੰਤਰੀ ਮਾਨ ਜੀ ਤਰਨਤਾਰਨ ਆ ਰਹੇ ਆ, ਕਿਸ ਤਰ੍ਹਾਂ ਨੂੰ ਮਾਹੌਲ ਆ, ਕੀ ਉਤਸ਼ਾਹ ਪਾਇਆ ਜਾ ਰਿਹਾ? ਕਿਵੇਂ?
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹੀ ਨਗਰੀ ਵਿੱਚ ਅੱਜ ਹਰਮੀਤ ਸਿੰਘ ਸੰਧੂ ਜੀ ਕਾਗਜ਼ ਦਾਖਲ ਕਰਾਉਣ ਆ ਰਹੇ ਨੇ। ਉਹਨਾਂ ਦੇ ਨਾਲ ਸਾਡੇ ਮਾਨ ਸਾਹਿਬ ਸੀਐਮ ਪੰਜਾਬ ਦੇ, ਉਹ ਆ ਰਹੇ ਨੇ। ਇਸ ਕਰਕੇ ਸੰਗਤ ਨੂੰ ਪੂਰਾ ਉਤਸ਼ਾਹ ਪਾਇਆ ਜਾ ਰਿਹਾ ਹੈ, ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ ਤੇ ਬੜੀ ਖੁਸ਼ੀ ਖੁਸ਼ਹਾਲੀ ਸਾਰੇ ਆਪਣੇ ਆਪ ਆ ਰਹੇ ਨੇ।
ਪ੍ਰਧਾਨ ਜੀ, ਕੀ ਪ੍ਰੋਗਰਾਮ ਹੈ ਅੱਜ ਔਰ ਕੀ ਕਿਸ ਤਰ੍ਹਾਂ ਦੀ ਤਿਆਰੀਆਂ ਲੈ ਕੇ?
ਸਰਦਾਰ ਭਗਵੰਤ ਸਿੰਘ ਜੀ ਮਾਨ, ਸਰਦਾਰ ਹਰਮੀਤ ਸਿੰਘ ਸੰਧੂ ਜੀ ਦੇ ਕਾਗਜ਼ ਦਾਖਲ ਕਰਾਉਣ ਆ ਰਹੇ ਆ। ਸਾਰੀ ਸੰਗਤ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ। ਜਿੱਤ ਉਹਨਾਂ ਨੇ ਅੱਜ ਹੀ ਮੋਹਰ ਲਾਤੀ ਆ ਸੰਗਤ ਨੇ, ਜਿੰਨਾ ਵੱਡਾ ਇਕੱਠ ਹੋਇਆ ਵਾ। ਸੋ ਅਸੀਂ ਉਹਨਾਂ ਦੇ ਤਹਿ ਦਿਲੋਂ ਜਿਹੜੀ ਆ ਸਵਾਗਤ ਕਰਨ ਲਈ ਸਾਰੀ ਟੀਮ ਤਿਆਰ ਆ।
ਆਮ ਆਦਮੀ ਪਾਰਟੀ।
ਕੌਂਸਲਰ ਸਾਹਿਬ, ਅੱਜ ਕਿਵੇਂ ਦਾ ਮਾਹੌਲ ਆ, ਕੀ ਪ੍ਰੋਗਰਾਮ ਹੈ ਅੱਜ, ਕੌਣ ਆ ਰਿਹਾ ਅੱਜ?
ਮੈਂ ਸਰਬਜੀਤ ਸਿੰਘ ਲਾਲੀ, ਕੌਂਸਲਰ ਤਰਨਤਾਰਨ। ਅੱਜ ਵੇਖੋ ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਆ ਸਰਦਾਰ ਹਰਮੀਤ ਸਿੰਘ ਸੰਧੂ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਥੋੜੇ ਹੀ ਸਮੇਂ ਤੱਕ ਤਰਨਤਾਰਨ ਪਹੁੰਚਣ ਵਾਲੇ ਆ। ਲੋਕਾਂ 'ਚ ਵੇਖੋ ਭਾਰੀ ਉਤਸ਼ਾਹ ਆ, ਜਾਮ ਲੱਗ ਚੁੱਕੇ ਆ, ਮਤਲਬ ਕਿ ਲੋਕ ਭਾਰੀ ਬਹੁਮਤ ਨਾਲ, ਅਜੇ ਕੀ ਇੱਕ ਮਾੜਾ ਜਿਹਾ ਸੱਦਾ ਦਿੱਤਾ ਗਿਆ, ਲੋਕ ਹੁੰਮ ਹੁਮਾ ਕੇ ਪਹੁੰਚ ਗਿਆ। ਭਾਰੀ ਬਹੁਮਤ ਨਾਲ ਹਰਮੀਤ ਸਿੰਘ ਸੰਧੂ ਤਰਨਤਾਰਨ ਤੋਂ ਜਿੱਤਣਗੇ।